ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਢਿੱਲੋਂ ਡੇਅਰੀ ਫਾਰਮ ਰਾਜਾ ਸਾਂਸੀ ਤੋਂ, ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਦਿਖਾਵਾਂਗੇ, ਗੱਭਣਾਂ ਤਿਆਰ ਤੇ ਸੱਜਰਾਂ ਸੂਈਆਂ ਤੇ ਇੱਕ ਤੋਕੜ ਝੋਟੀ ਦਿਖਾਵਾਂਗੇ। ਆਪਾਂ ਪਹੁੰਚੇ ਹਾਂ ਵੀਰ ਹਰਮਨ ਦੇ ਕੋਲ, ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਭਾਜੀ। ਬਹੁਤ ਵਧੀਆ, ਤੁਸੀਂ ਸੁਣਾਓ ਜੱਗੇ ਭਾਜੀ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਵੀਰ ਜੀ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਹੈ ਜੀ, ਫੋਨ ਨੰਬਰ?
ਬਿਆਸੀ ਛੇ ਇਕਤਾਲੀ ਬਿਆਲੀ ਇੱਕ ਇਕੱਤੀ ਭਾਜੀ।
ਠੀਕ ਹੈ ਜੀ।
ਹਾਂਜੀ,
ਤੇ ਆਹ ਇੱਥੋਂ ਕਰੀਏ ਕਿ ਉਹ ਉੱਥੋਂ ਕਰਨੀ ਜੇ?
ਇਧਰੋਂ ਕਰ ਲਈਏ ਸ਼ੁਰੂ।
ਠੀਕ ਹੈ ਜੀ, ਦੱਸਿਓ ਬਾਈ ਜੀ ਆ ਪਹਿਲੇ ਨੰਬਰ ਤੇ ਝੋਟੀ।
ਆ ਝੋਟੀ ਦਾ ਭਾਈ ਦੂਜਾ ਸੂਆ ਏ।
ਅੱਛਾ ਜੀ।
ਇਹ ਝੋਟੀ ਸੂਈ ਏ ਵੀਹ ਜੂਨ ਦੀ, ਮੇਰੇ ਕੋਲੋਂ ਸੱਜਰ ਗਈ, ਆਪਣੇ ਰਿਸ਼ਤੇਦਾਰਾਂ ਨੂੰ ਭਾਈ ਝੋਟੀ ਘੱਲੀ ਸੀ।
ਅੱਛਾ ਜੀ। ਅੱਛਾ ਜੀ।
ਸੱਜਰ ਦੀ ਆਪਾਂ ਵੀਡੀਓ ਵੀ ਵਿਖਾ ਦਾਂਗੇ, ਆਪਣੇ ਕੋਲ ਪਈ ਆ।
ਠੀਕ ਹੈ, ਠੀਕ ਹੈ ਜੀ।
ਅਠਾਰਾਂ ਤਰੀਕ ਦਾ ਨਾ ਉਹਨਾਂ ਕੋਲ ਬੱਚਾ ਮਰ ਗਿਆ ਜੇ, ਤੇ ਟੀਕਾ ਲਾ ਕੇ ਉਹਨਾਂ ਕੋਲ ਚੋਈ ਨਹੀਂ ਗਈ, ਤੇ ਦੋ ਦਿਨ ਉਹਨਾਂ ਚੋਈ ਨਹੀਂ ਏ।
ਆ ਚੁੱਪ ਕਰਾ ਜੇ ਬਿੱਲੇ ਕੋ ਆਈ ਜੇ ਤੈਨੂੰ ਪੈਣ ਆਓ ਨੂੰ ਮਾੜੀ ਜਿਹਾ ਚੁੱਪ ਕਰਾ।
ਦੋ ਦਿਨ ਚੋਈ ਨਹੀਂ ਭਾਈ, ਦਸ ਗਿਆਰਾਂ ਕਿਲੋ ਦੁੱਧ ਹੀ, ਦੁੱਧ ਥੋੜਾ ਜਿਹਾ ਸੁਕਾ ਗਈ ਏ, ਉਹਨਾਂ ਚੋਈ ਨਹੀਂ ਦੋ ਚਾਰ ਦੋ ਦਿਨ।
ਅੱਛਾ ਜੀ।
ਹਾਂਜੀ, ਹੁਣ ਦੁੱਧ ਪੱਕਾ ਛੇ ਕਿਲੋ ਹੋਊਗਾ।
ਠੀਕ ਹੈ, ਠੀਕ ਹੈ। ਲਓ ਜੀ, ਇਸ ਟਾਈਮ ਜਿਹੜਾ ਛੇ ਲੀਟਰ ਦੁੱਧ ਤਿਆਰ ਆ।
ਹਾਂਜੀ, ਹਲੇ ਦਿਨ ਤੋਂ ਵੀ ਨਹੀਂ ਲਾਉਣ ਡਈ ਭਾਜੀ ਝੋਟੀ ਆਵੇ, ਡਰਦੀ ਬੜਾ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਤੇ ਦੂਜਾ ਸੂਆ ਸੂਈ?
ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ। ਲਓ ਜੀ, ਦੂਜਾ ਸੂਆ ਸੂਈ ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਤੇ ਕੋਈ ਸਾਂਭਣ ਵਾਲਾ ਲੈ ਜੂਗਾ ਵੀਰ ਭਰਾ ਤੇ ਚਲੋ ਦੁੱਧ ਚੰਗਾ ਕੱਢੀ ਜਾਣਾ ਵਾ ਕਰਮ ਵਾਲੀ ਨੇ। ਤੇ ਬਾਈ ਕਹਿੰਦਾ ਕਿ ਦਸ ਲੀਟਰ ਦੁੱਧ ਤਿਆਰ ਸੀ, ਬਾਕੀ ਇਸ ਟਾਈਮ ਹੁਣ ਮੌਕੇ ਤੇ ਛੇ ਲੀਟਰ ਵੀ ਬਿਲਕੁਲ ਤਿਆਰ ਆ।
ਸਾਂਭਣ ਵਾਲੀ ਝੋਟੀ ਭਾਜੀ ਇਹ ਦੋ ਚਾਰ ਦਿਨ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਦੁੱਧ ਫਿਰ ਨੌ ਦਸ ਕਿਲੋ ਕਰਨਾ ਜੀ।
ਠੀਕ ਹੈ ਜੀ। ਐ ਵੈਸੇ ਜੈਡ ਬਲੈਕ ਆ ਗਈ ਜਿਹਦੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ।
ਆਹ ਵਿਖਾ ਦੋ ਲੈ,
ਥੋੜਾ ਜਿਹਾ ਡਰਦੀ ਆ, ਬਾਕੀ ਚੱਡੇ ਚੁੱਡੇ ਦੀਆਂ ਸਫਾਈਆਂ ਤੇ ਮਿਲਕ ਵੈਨ ਬਹੁਤ ਹੀ ਚੰਗੀ ਆ ਗਈ ਆ।
ਕੱਦ ਵੇਖ ਲਓ ਕਿੱਡਾ ਭਾਈ ਝੋਟੀ ਦਾ, ਇੱਧਰ ਵੇਖ ਲਓ।
ਠੀਕ ਹੈ, ਠੀਕ ਹੈ ਜੀ। ਤੇ ਇਹਦਾ ਬਾਈ ਜੀ ਮੁੱਲ ਫਿਰ
ਮੁੱਲ ਭਾਜੀ ਇਹਦਾ ਜੋ ਮਰਜ਼ੀ ਕਰੀਏ, ਛਪੰਜਾ ਹਜ਼ਾਰ ਦੀ ਦੇ ਦਈਏ,
ਕਰ ਦਈਏ? ਹਾਂ ਨਾ ਇੱਥੇ ਛੱਡ ਹੀ ਦੇਣੀ ਆ।
ਹਜ਼ਾਰ ਛੱਡੀਏ, ਪਚਵੰਜਾ ਦੀ ਦੇ ਦਾਂਗੇ।
ਪਚਵੰਜਾ ਦੀ।
ਬਾਕੀ ਮੌਕੇ ਤੇ ਮਾਨ ਤਾਨ ਕਰ ਦਾਂਗੇ ਜਿਹੜਾ ਵੀਰ ਭਰਾ ਫੋਨ ਲਾਊ।
ਠੀਕ ਹੈ, ਠੀਕ ਹੈ। ਲਓ ਜੀ, ਪਚਵੰਜਾ ਹਜ਼ਾਰ ਦੀ ਤੇ ਮੌਕੇ ਤੇ ਬਾਈ ਕਹਿੰਦਾ ਕਿ ਮਾਨ ਤਾਨ ਹੋਰ ਵੀ ਕਰ ਦਾਂਗੇ। ਬਾਕੀ ਕੱਦ ਕਾਠ ਜਿਹੜਾ ਚੰਗਾ ਆ ਗਿਆ ਤੇ ਥਣ ਲੇਵਾ ਵੀ ਬਹੁਤ ਹੀ ਚੰਗਾ ਵਾ। ਤੇ ਆ ਜਾਓ ਦੂਜੇ ਨੰਬਰ ਤੇ। ਆਹ ਕਿਵੇਂ ਆ ਭਾਜੀ?
ਆਏ ਭਾਜੀ ਗੱਬਣ ਤਿਆਰ ਜੇ ਝੋਟੀ, ਇਹਦਾ ਵੀ ਸੂਆ ਦੂਜਾ ਜੇ।
ਅੱਛਾ ਜੀ।
ਆਹ ਸਿੰਗ ਦਾ ਖੋਖ ਲਵਾ ਲਿਆ ਜੇ ਪਰਸੋਂ ਚੌਥ ਦਾ ਇਹਨੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਇਹ ਵੀ ਜੈਡ ਬਲੈਕ ਆ ਗਈ ਜੇ ਤੇ ਦੂਜਾ ਸੂਆ ਸੂਗੀ ਤਿਆਰ।
ਕਾਈ ਵੇਖੋ ਝੋਟੀ ਦੀ ਭਾਈ ਕੱਟੀ ਏ।
ਕਿੰਨੇ ਕੁ ਦਿਨ ਖੜਦੀ ਹੈ ਜੇ?
ਦਿਨ ਭਾਈ ਥੋੜੇ ਹੀ ਖੜਨੇ, ਪੰਜ ਸੱਤ ਦਿਨ ਖੜਦੀ ਏ ਜੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਦਿਨ ਹਫ਼ਤੇ ਦੇ ਆਸ-ਪਾਸ ਅਜੇ ਖੜਦੀ ਹੈ। ਬਾਕੀ ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਆ ਗਿਆ ਵਾ। ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਭਾਜੀ ਪਹਿਲਾਂ ਬਾਰਾਂ ਕਿਲੋ ਦਿੰਦੀ ਰਹੀ ਆ, ਐਤਕੀ ਜ਼ਿਆਦਾ ਨਹੀਂ, ਬਾਰਾਂ ਤੇਰਾਂ ਕਿਲੋ ਦਊਗੀ ਦੂਜੇ ਸੂਏ।
ਅੱਛਾ। ਠੀਕ ਹੈ, ਠੀਕ ਹੈ। ਲਓ ਜੀ, ਪਹਿਲਾਂ ਦਾ ਰਿਕਾਰਡ ਜਿਹੜਾ ਬਾਰਾਂ ਲੀਟਰ ਬਾਈ ਦੱਸਦਾ ਵਾ। ਬਾਕੀ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ ਤੇ ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ।
ਕਮਾਲਾ ਹੋਇਆ ਪਰਾਂ ਨੂੰ ਘੁਮਾ।
ਤੇ ਲਾਗੇ ਨੂੰ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗਿਆ ਤਾਂ ਜੇ ਢਿੱਲਾਂ ਢੁੱਲਾਂ ਜਿਹੜੀਆਂ ਹੈਗੀਆਂ ਹਵਾਨੇ ਤੇ, ਤੇ ਸੂਣ ਤੱਕ ਹਵਾਨਾ ਚੰਗਾ ਬਣਾ ਲੂਗੀ ਕਰਮ ਵਾਲੀ।
ਇਹ ਭਾਈ ਸ਼ਹਿਦ ਆਉਂਦਾ ਝੋਟੀ ਹਜੇ ਬਣਨੀ ਬੜੀ ਏ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਆਹ ਖਾਓ ਲੇਵਾ।
ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਲੇਵਾ ਲੂਆ, ਥਣਾਂ ਦਾ ਸਾਈਜ਼ ਗੈਪ ਜਿਹੜਾ।
ਹਜੇ ਹੋਰ ਬਣਨੀ ਆ, ਸਾਰੀਆਂ ਭਾਈ ਢਿੱਲਾਂ ਭਰਨੀਆਂ ਝੋਟੀ ਨੇ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੂੰ ਨੂੰ ਚੱਡਾ ਲਾਊਗੀ ਭਾਈ ਕਰਮਾਂ ਵਾਲੀ।
ਤੇ ਇਹਦਾ ਬਾਈ ਜੀ ਮੁੱਲ ਫਿਰ? ਠੀਕ ਹੈ ਜੀ। ਇਹਦਾ ਕੀ ਮੁੱਲ ਕਰਨਾ ਫਿਰ?
ਹਾਂਜੀ, ਇਹਦਾ ਮੁੱਲ ਭਾਈ ਕਰਨ ਨੂੰ ਜੋ ਮਰਜ਼ੀ ਕਰੀ ਜਾਈਏ, ਨੱਬੇ ਪਚਾਨਵੇਂ ਅਠਾਸੀ ਹਜ਼ਾਰ ਦੀ ਦੇ ਦਈਏ।
ਇਹ ਵੀ ਹਾਂ ਨਾ ਹੀ ਕਰ ਦਈਏ, ਇੱਥੇ ਛੱਡ ਹੀ ਦੇਣੀ।
ਦੋ ਹਜ਼ਾਰ ਦਾ ਮਾਨਤਾਨ ਕਰ ਦਾਂਗੇ ਵੀਰ ਜੀ, ਛਿਆਸੀ ਦੀ ਦੇ ਦਾਂਗੇ।
ਠੀਕ ਹੈ। ਲਓ ਜੀ, ਛਿਆਸੀ ਹਜ਼ਾਰ ਦੀ ਬਿਲਕੁਲ ਤਿਆਰ, ਬਿਲਕੁਲ ਕੋਈ ਸ਼ੱਕ ਨਹੀਂ।
ਹਾਂਜੀ, ਪਰ ਝੋਟੀ ਵੇਖ ਲਓ ਭਾਈ ਕਿੱਡੀ ਆ।
ਬਾਕੀ ਦੁੱਧ ਵੀ ਚਲੋ ਬਾਰਾਂ ਤੇਰਾਂ ਲੀਟਰ ਕੱਢੀ ਜਾਊਗੀ।
ਹਾਂਜੀ,
ਤੇ ਆ ਜਾਓ ਤੀਜੇ ਨੰਬਰ ਤੇ। ਆਹ ਕਿਵੇਂ ਝੋਟੀ ਭਾਜੀ?
ਇਹ ਭਾਈ ਝੋਟੀ ਦਾ ਬੱਚਾ ਮਰਿਆ ਏ, ਸੂਈ ਨੂੰ ਸਾਰੇ ਹੋਏ ਵੀਹ ਬਾਈ ਦਿਨ ਝੋਟੀ ਨੂੰ।
ਅੱਛਾ ਜੀ,
ਥਣ ਲੇਵਾ ਵਿਖਾ ਦਿਓ ਮਾੜਾ ਜਿਹਾ ਤੁਸੀਂ।
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਚੰਗੀ ਹੈ।
ਆਹ ਵੇਖੋ,
ਤੇ ਇਹ ਬਾਈ ਕੋ।
ਦੁੱਧ ਵਿਖਾਵੇ ਵਾਲਾ ਭਾਈ ਤੇਰਾਂ ਕਹਿ ਦਈਏ, ਚੌਦਾਂ ਕਹਿ ਦਈਏ, ਜਿਹੜਾ ਮਿਲ ਲੈਣਾ ਨਾ ਲੀਟਰ ਨਾਲ ਦੁੱਧ ਬਾਰਾਂ ਕਿਲੋ ਮੇਰੇ ਘਰੋਂ ਕੋਈ ਵੀ ਤਿੰਨ ਟਾਈਮ ਤਸੱਲੀ ਕਰ ਲੇ।
ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ
ਲਓ ਜੀ, ਬਾਰਾਂ ਲੀਟਰ ਜਿਹੜਾ ਬਿਲਕੁਲ ਤਿਆਰ ਹੈ ਦੁੱਧ। ਇਹ ਵੀ ਦੂਜਾ ਸੂਆ?
ਹਾਂਜੀ ਹਾਂਜੀ
ਲਓ ਜੀ, ਦੂਜਾ ਸੂਆ ਸੂਈ ਜਿਹਦੇ ਸੂਈ ਨੂੰ ਕੋਈ ਵੀਹ ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ। ਤੇ ਅੱਜ ਗਾਵਾਂ ਕੋਈ ਐਨ ਬਣੀ ਪਈ ਆ।
ਬਾਕੀ ਉਧਰ ਦੀ ਏ ਭਾਈ ਝੋਟੀ, ਪਹਿਲੇ ਸੂਏ ਉਧਰੋਂ ਆਈ ਏ।
ਇਹ ਕਿੰਨਾ ਕੱਢੀ ਜਾਊਗੀ? ਅੱਛਾ, ਕਿੰਨਾ ਕੱਢੀ ਜਾਊਗੀ ਇਹਦਾ ਤਾਂ?
ਇਹ ਵੀ ਭਾਈ ਜ਼ਿਆਦਾ ਨਹੀਂ ਤਾਂ ਚੌਦਾਂ ਪੰਦਰਾਂ ਕਿਲੋ ਚਵਾਈ ਜਾਊਗੀ। ਹਜੇ ਦਿਲ ਨਹੀਂ ਲਾਉਣ ਦੀ ਬੱਚਾ ਮਰੇ ਕਰਕੇ ਆ ਜੇ ਭੂਸੀ ਬਣੀ ਏ।
ਠੀਕ ਹੈ, ਠੀਕ ਹੈ। ਲਓ ਜੀ, ਜੈਟ ਬਲੈਕ ਆ ਵੀ, ਇਹ ਵੀ ਪਿਓਰ ਮੋਹਰਾ ਨਸਲ ਤੇ ਸਿੰਗ ਦੀ ਕੁਆਲਿਟੀ ਵੀ ਜਿਹੜੀ ਬਹੁਤ ਹੀ ਚੰਗੀ ਆ ਗਈ ਆ। ਤੇ ਆਹ ਆ ਗਿਆ ਜੀ ਰੈਡੀਮੇਡ ਜਵਾਕ ਇਹਦਾ।
ਆ ਜੇ ਭਾਈ ਬੱਚਾ ਇਹਦਾ।
ਠੀਕ ਹੈ ਜੀ। ਤੇ ਜਵਾਕ ਤੇ ਮਿਲਦੀ ਕਿਵੇਂ ਫਿਰ?
ਇਸ ਤਰ੍ਹਾਂ ਭਾਈ ਭੂਸੀ ਤੇ ਮਿਲਦੀ ਏ, ਭੂਸੀ ਰੱਖ ਕੇ ਧਾਰ ਚੋ ਚਵਾਈ ਦੀ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਆ ਗਿਆ, ਐਨ ਰਿੰਗ ਸਿੰਗ ਜਿਹਨੂੰ ਆਪਾਂ ਕਹਿ ਦਿੰਦੇ ਆ।
ਛੋਟੇ ਸਿੰਗ ਦੀ ਝੋਟੀ ਭਾਜੀ, ਇੱਕ ਰੰਗ ਕਾਲੀ ਏ ਵੇਖ ਲਓ।
ਤੇ ਬਾਕੀ ਇੱਧਰਲੀ ਸਾਈਡ ਤੋਂ ਵੀ ਤੁਹਾਨੂੰ ਥਣਾਂ ਦਾ ਸਾਈਜ਼ ਗਿਆ ਚੈੱਕ ਕਰਾ ਦਿੰਦੇ ਆਪਾਂ। ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਬਾਕੀ ਭਾਈ ਜਿਹੜਾ ਵੀ ਝੋਟੀ ਚੋਲੂਗਾ ਨਾ ਉਹ ਨਾ ਛੱਡੂਗਾ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਵੇਖੋ ਥਣ ਲੇਵਾ।
ਲਓ ਜੀ, ਚੱਡੇ ਚੁੱਡੇ ਦੀਆਂ ਸਫਾਈਆਂ ਜਿਹੜੀਆਂ ਆ ਗਈਆਂ ਬਹੁਤ ਹੀ। ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਭਾਈ ਜਾਇਜ਼ ਹੀ ਕਰ ਦਈਏ, ਜਿਹਦੇ ਬੱਚਾ ਹੁੰਦਾ ਇੱਕ ਦਸ ਦੀ ਝੋਟੀ ਵੀਹ ਦੀ ਜਿਹਨੂੰ ਮਰਜ਼ੀ ਦੇ ਦਈਏ।
ਹਾਂਜੀ,
ਹੁਣ ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ। ਹਾਂ ਨਹੀਂ।
ਪਚਾਨਵੇਂ ਦੀ।
ਹਾਂਜੀ, ਬਾਕੀ ਮੌਕੇ ਤੇ ਥੋੜਾ ਬੁਰਾ ਕਰ ਦਾਂਗੇ ਮਾਨਤਾ।
ਠੀਕ ਹੈ। ਲਓ ਜੀ, ਪਚਾਨਵੇਂ ਹਜ਼ਾਰ ਦੀ, ਬਾਕੀ ਮੌਕੇ ਤੇ ਬਾਈ ਕਹਿੰਦਾ ਕਿ ਮਾਨਤਾਨ ਜਿਹੜਾ ਜ਼ਰੂਰ ਕਰਾਂਗੇ। ਤੇ ਚੌਥੇ ਨੰਬਰ ਤੇ ਆ ਜਾਓ ਬਾਈ। ਆ ਕਿਵੇਂ ਆ?
ਆ ਮੈਂ ਤਾਂ ਭਾਈ ਸੂਆ ਵੀ ਕੋ ਤੀਜਾ ਵਾਲੇ ਚੌਥਾ ਵਾਲੇ, ਇਹ ਨਾ ਮਗਰਲੇ ਥਾਂ ਦੀ ਤਿੱਲ ਜੇ ਪਰਲੇ ਜੀ, ਪਰ ਥਣ ਲੇਵਾ ਵਿਖਾ ਦਈਏ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਇਹ ਕਿੰਨਾ ਕੁ ਟਾਈਮ ਆ ਖੜਦੀ?
ਇਹ ਵੀ ਭਾਈ ਦਿਨ ਦਸ ਹਲੇ ਮੈਂ ਖੜਦੀ ਆ, ਬਣੂ ਬੜੀ ਭਾਜੀ, ਐਚ ਐਫ ਗਾਈਆਂ ਵਾਂਗੂ ਚੱਡਾ ਲਈ ਫਿਰੂਗੀ।
ਅੱਛਾ, ਕਿੰਨਾ ਕੁ ਚੋਂਦੀ ਰਹੀ ਦੁੱਧ? ਇਹ ਕਿੰਨਾ ਕੁ ਦੁੱਧ ਭਰਦੀ ਰਹੀ?
ਇਹ ਦੁੱਧ ਭਾਈ ਤਿੰਨਾਂ ਥਾਣਾ ਉਹ ਗਿਆਰਾਂ ਬਾਰਾਂ ਕਿਲੋ ਚੋਂਦੀ ਰਹੀ ਏ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਐਨ ਮੰਜਾ ਰਹਿੰਦਾ ਵਾ।
ਐਰਕਾ ਵੀ ਗਿਆਰਾਂ ਨਹੀਂ ਇੰਨਾ ਦੁੱਧ ਚਵਾਊਗੀ ਤੇ।
ਤੇ ਬਾਕੀ ਤੁਸੀਂ ਚੱਡਾ ਚੈੱਕ ਕਰ ਸਕਦੇ ਜੇ, ਐਨ ਐਚ ਐਫ ਗਾਂ ਵਰਗਾ ਹੀ ਲਾਇਆ ਵਾ। ਤੇ ਮਗਰਲੇ ਥਾਂ ਦੀ ਤਿਲ ਜੇ।
ਵੇਖੋ ਲੇਵਾ ਭਾਜੀ, ਕੱਦ ਵਜਨ ਵੇਖੋ ਭਾਜੀ ਮੈਂ ਦਾ।
ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ।
ਤੇ ਤਿੰਨਾਂ ਥਣਾਂ ਦੇ ਵਿੱਚ ਬਾਈ ਕਹਿੰਦਾ ਕਿ ਗਿਆਰਾਂ ਤੋਂ ਬਾਰਾਂ ਲੀਟਰ ਦੁੱਧ ਭਰਿਆ ਵਾ। ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਕਾਫੀ ਹਵਾਨੇ ਦੇ ਦਿਨ ਲੈ ਜੂਗਾ ਜੇ ਦਸ ਹੋਰ। ਆ ਬਹਿਣੀ ਵਾਲਾ ਸਾਈਡ।
ਹਾਂਜੀ ਭਾਜੀ।
ਠੀਕ ਹੈ, ਲਓ ਜੀ, ਬਹਿਣੀ ਵਾਲਾ ਸਾਈਡ ਮਗਰਲਾ ਜਿਹੜਾ ਉਹ ਤਿਲ ਜੇ। ਤੇ ਬਾਕੀ ਐਨ ਮੰਜਾ ਹੀ ਡੈਂਦਾ ਵਾ, ਪਿੱਠ ਪੁੜੇ ਵੱਲੋਂ ਬਹੁਤ ਹੀ ਚੰਗੀ ਆ ਗਈ। ਇਹਦਾ ਬਾਈ ਜੀ ਮੁੱਲ ਫਿਰ?
ਡਰਦੀ ਥੋੜਾ ਜਿਹਾ ਮਹੀਂ ਭਾਜੀ, ਮੁੱਲ ਇਹਦਾ ਜਾਇਜ਼ ਹੀ ਕਰਦੀ ਹੈ ਭਾਜੀ।
ਹਾਂਜੀ,
ਸਾਰਾ ਸੂਆ ਚੋਦੇ ਵੀਰ ਕੋਲ ਫੇਰ ਉਹਨੇ ਦੀ ਵੇਚ ਦੇ।
ਠੀਕ ਹੈ ਜੀ।
ਹਾਂਜੀ।
ਦੱਸੋ।
ਮਹੀਂ ਕੱਦ ਵੇਖ ਲਓ ਭਾਜੀ ਕਿੱਡਾ।
ਨਹੀਂ ਕੋਈ ਨਹੀਂ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਤੇ ਪਿੱਠ ਪੂੜਾ ਵੀ ਬਹੁਤ ਹੀ ਚੰਗਾ ਵਾ।
ਮੁੱਲ ਭਾਜੀ ਦਾ ਸੱਤਰ ਹਜ਼ਾਰ ਜੇ, ਅਠਾਹਠ ਹਜ਼ਾਰ ਦੀ ਦੇ ਦਈਏ, ਛਿਆਹਠ ਹਜ਼ਾਰ ਦੀ ਦੇ ਦਾਂਗੇ।
ਇਹ ਵੀ ਹਾਂ ਨਾ ਹੀ ਕਰ ਦੋ। ਠੀਕ ਹੈ, ਲਓ ਜੀ।
ਬਾਕੀ ਵੇਖ ਲਓ ਕਿੱਡੀ ਮਹੀਂ ਆ ਭਾਜੀ। ਆ ਗਾੜੀਆਂ ਲੇਵਾ ਵਿਖਾ ਦਿਓ, ਦੋ ਢਾਈ ਕਿਲੋ ਗਾੜ ਹੀ ਨਿਕਲੂਗੀ ਮੈਂ ਦੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਅਗਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ ਜੇ। ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ।
ਹਾਂਜੀ,
ਛਿਆਹਠ ਹਜ਼ਾਰ ਫਿਰ।
ਛਿਆਹਠ ਹਜ਼ਾਰ ਦੀ ਦੇ ਦਾਂਗੇ। ਹਾਂ ਨਹੀਂ
ਠੀਕ ਹੈ, ਲਓ ਜੀ, ਛਿਆਹਠ ਹਜ਼ਾਰ ਦੀ ਗੱਭਣ ਤਿਆਰ ਤੇ ਦੁੱਧ ਵੀ ਗਿਆਰਾਂ ਬਾਰਾਂ ਲੀਟਰ ਬਾਈ ਕਹਿੰਦਾ ਕਿ ਭਰੀ ਜਾਂਦੀ ਆ। ਤੇ ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਤੇ ਕਹਿਣਾ ਬਾਈ ਜੀ ਕੁਝ?
ਨਹੀਂ ਵੀਰ ਜੀ, ਇਹੋ ਬੇਨਤੀ ਹੁੰਦੀ, ਗੱਬਣਾ ਆਪਣੀਆਂ ਪਾਸ ਕਰੋ, ਸੂਈਆਂ ਦੋ ਦੋ ਟਾਈਮ ਚੋਵੋ।
ਠੀਕ ਹੈ ਜੀ। ਲਓ ਜੀ, ਹਰ ਵੀਡੀਓ 'ਚ ਬਾਈ ਦੀ ਬੇਨਤੀ ਹੁੰਦੀ ਆ ਵੀ ਆਪਣੀ ਜਿਹੜੀ ਸੋਇਆ ਡੰਗਰ ਆਪਣਾ ਚੋ ਕੇ ਖੜਿਆ ਕਰੋ।
ਹਾਂਜੀ।
ਤੇ ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਤੁਹਾਨੂੰ ਪਤਾ ਨਿੱਕੇ ਨਿੱਕੇ ਰੇਟ ਹੁੰਦੇ ਆ ਬਾਈ ਦੇ। ਤੇ ਚੈੱਕ ਕਰ ਸਕਦੇ ਤੁਸੀਂ ਆ ਝੋਟੀ ਜਿਹੜੀ ਦਿਖਾਈ ਦੂਜੇ ਨੰਬਰ ਤੇ,
ਲਾ ਹਰਮਨਾ ਇਹਨੂੰ।
ਚੱਡਾ ਚੁੱਡਾ ਕਰ ਸਕਦੇ ਤੁਸੀਂ ਚੈੱਕ। ਇਹਦਾ ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ। ਠੀਕ ਹੈ ਜੀ। ਤੇ ਆ ਜਿਹੜੀ ਆਪਾਂ ਪਹਿਲੇ ਨੰਬਰ ਤੇ ਤੋਕੜ ਦਿਖਾਈ ਹੈ ਵੀ ਬਿਲਕੁਲ ਖੰਡਰਾਂ ਦੇ ਭਾਈ ਕਰਤੀ ਵੀਰ ਨੇ। ਲਓ ਜੀ, ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।